ਇਦਾਂ ਦੇ ਸੁਭਾਅ ਨੇ ਸਾਡੇ। ਉਸ ਬੰਦੇ ਵਰਗੇ। ਇੱਕ ਬੰਦਾ ਪੱਠੇ ਵੱਢ ਰਿਹਾ ਸੀ, ਪੱਠੇ ਸਮਝਦੇ ਆ ਨਾ, ਉਹ ਵੱਢ ਰਿਹਾ ਸੀ ਤੇ ਨਾਲ ਗੁਰਬਾਣੀ ਦੀ ਇੱਕ ਪੰਕਤੀ ਗਾ ਰਿਹਾ ਸੀ, ਸਤਿਗੁਰ ਸਿੱਖ ਕੇ ਬੰਧਨ ਕਾਟੈ, ਸਤਿਗੁਰ ਸਿੱਖ ਕੇ ਬੰਧਨ ਕਾਟੈ। ਉਹ ਨਾਲੇ ਤੇ ਉਹ ਪੱਠੇ ਵੱਢੀ ਜਾ ਰਿਹਾ ਤੇ ਨਾਲੇ ਉਹ ਗੁਰਬਾਣੀ ਦੀ ਪੰਕਤੀ ਗਾਈ ਜਾ ਰਿਹਾ, ਸਤਿਗੁਰ ਸਿੱਖ ਕੇ ਬੰਧਨ ਕਾਟੈ। ਦਾਤੀ ਫੇਰ ਰਿਹਾ ਤੇ ਨਾਲੇ ਫੇਰ ਗਾਈ ਜਾ ਰਿਹਾ। ਗੱਲ ਸਮਝਾਉਣ ਵਾਸਤੇ ਸਿਰਫ, ਅਸੀਂ ਇਸ ਮਨੁੱਖ ਵਰਗੇ ਆ, ਸਾਡੀ ਹਾਲਾਤ ਜਿਸ ਦੀ ਮੈਂ ਗੱਲ ਕਰ ਰਿਹਾ। ਉਹ ਨਾਲੇ ਤੇ ਪੱਠੇ ਵੱਢੀ ਜਾ ਰਿਹਾ ਤੇ ਨਾਲੇ ਕਿਹੜੀ ਪੰਕਤੀ ਗਾ ਰਿਹਾ? ਸਤਿਗੁਰ ਸਿੱਖ ਕੇ, ਸਤਿਗੁਰ ਸਿੱਖ ਕੇ, ਇੱਕੋ ਹੀ ਪੰਕਤੀ ਗਾਈ ਜਾ ਰਿਹਾ। ਉਹਦੇ ਨੇੜਿਓਂ ਕੋਈ ਐਸਾ ਗੁਰਸਿੱਖ ਪਿਆਰਾ ਲੰਘਿਆ ਜਿਸ ਨੂੰ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੀ ਇਹ ਬਾਣੀ ਯਾਦ ਹੈ, ਕਿਉਂਕਿ ਆਪ ਜੀ ਪੜ੍ਹਦੇ ਆ, ਬਹੁਤ ਲੋਕਾਂ ਨੂੰ ਸੁਖਮਨੀ ਸਾਹਿਬ ਦੀ ਇੱਕ ਪੰਕਤੀ ਆਪਾਂ ਗਾ ਕੇ ਜਾਂ ਬੋਲ ਕੇ ਸੁਣਾ ਦਈਏ ਤੇ ਬੜੇ ਗੁਰਸਿੱਖ ਐਸੇ ਨੇ ਸਾਰਾ ਸਾਰਾ ਸ਼ਬਦ ਪੂਰਾ ਕਰ ਦਿੰਦੇ ਆ, ਕਿਉਂਕਿ ਇਹ ਬਾਣੀ ਆਪਾਂ ਸਰਲ ਕਰ ਰੱਖੀ, ਆਪਾਂ ਇੰਨੇ ਵਾਰ ਪੜ੍ਹਿਆ, ਇੰਨੇ ਵਾਰ ਇਸ ਦਾ ਪਾਠ ਜਾਪ ਕੀਤਾ ਹੈ। ਉਹ ਨਾਲੇ ਤੇ ਪੱਠੇ ਵੱਢ ਰਿਹਾ ਤੇ ਨਾਲੇ ਪੰਕਤੀ ਵਾਰ-ਵਾਰ ਪੜ੍ਹ ਰਿਹਾ। ਕੋਈ ਗੁਰਸਿੱਖ ਕੋਲੋਂ ਦੀ ਲੰਘਿਆ, ਉਹ ਨਾਲ ਉਹਦੀ ਗੱਲ ਨੂੰ ਸੁਣਿਆ ਵੀ ਤਿੰਨ ਵਾਰ, ਚਾਰ ਵਾਰ, ਪੰਜ ਵਾਰ ਇੱਕੋ ਪੰਕਤੀ ਪੜ੍ਹ ਦਿੱਤੀ। ਉਹਨੇ ਸੋਚਿਆ ਵੀ ਸਿੱਖ ਭੁੱਲ ਗਿਆ, ਗੁਰਬਾਣੀ ਪੜ੍ਹਦਾ ਪੜ੍ਹਦਾ ਭੁੱਲ ਗਿਆ, ਤੇ ਉਹਨੇ ਆਪਣਾ ਫਰਜ਼ ਸਮਝਦਿਆਂ ਉੱਚੀ ਆਵਾਜ਼ ਵਿੱਚ ਆਖਿਆ, ਅਗਲੀ ਪੰਕਤੀ ਕਿਹੜੀ ਹੈ? ਗੁਰ ਕਾ ਸਿੱਖ ਵਿਕਾਰ ਤੇ ਹਟੈ। ਉਹਨੇ ਉੱਚੀ ਆਵਾਜ਼ ਵਿੱਚ ਆਖਿਆ, ਓ ਸਿੱਖਾ, ਗੁਰ ਕਾ ਸਿੱਖ ਵਿਕਾਰ ਤੇ ਹਟੈ, ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਬਡਭਾਗੀ ਹੈ। ਉਹ ਜਿਹੜਾ ਪੱਠੇ ਵੱਢਣ ਵਾਲਾ ਹੈ, ਉਹਨੇ ਫੇਰ ਪੰਕਤੀ ਪੜ੍ਹੀ, ਸਤਿਗੁਰ ਸਿੱਖ ਕੇ ਬੰਧਨ ਕਾਟੈ। ਉਹ ਜਿਹੜਾ ਉਹਨੂੰ ਰਿਮਾਈਂਡ ਕਰਾ ਰਿਹਾ, ਯਾਦ ਕਰਾ ਰਿਹਾ ਉੱਚੀ ਆਵਾਜ਼ ਵਿੱਚ, ਉਹ ਕਹਿਣ ਲੱਗਾ, ਓ ਸਿੱਖਾ, ਮੇਰੀ ਗੱਲ ਨਹੀਂ ਸੁਣ ਰਿਹਾ ਤੂੰ? ਭੁੱਲ ਗਿਆ ਮੈਨੂੰ ਲੱਗਦਾ ਗੁਰਬਾਣੀ ਪੜ੍ਹਦਾ ਪੜ੍ਹਦਾ, ਕੋਈ ਵੱਡੀ ਗੱਲ ਨਹੀਂ, ਪਰ ਅਗਲੀ ਪੰਕਤੀ ਪੜ੍ਹ, ਅਗਲੀ ਪੰਕਤੀ ਇਹ ਹੈ। ਦੂਜੀ ਵਾਰੀ ਉਹਨੇ ਨਾ ਸੁਣਿਆ, ਤੀਜੀ ਵਾਰੀ ਹੁਣ ਜਿਹੜਾ ਯਾਦ ਕਰਵਾ ਰਿਹਾ, ਉਹਨੇ ਸੋਚਿਆ ਵੀ ਇਨਸਾਨ ਕਿਹੋ ਜਿਹਾ, ਬੰਦਾ ਕਿਹੋ ਜਿਹਾ, ਗੱਲ ਹੀ ਨਹੀਂ ਸੁਣ ਰਿਹਾ। ਹੁਣ ਪੱਠੇ ਵੱਢਣ ਵਾਲੇ ਨੇ ਵੀ ਸੋਚਿਆ ਵੀ ਇਦਾਂ ਤੇ ਗੱਲ ਬਣਨੀ ਨਹੀਂ, ਹੁਣ ਇਹ ਤੇ ਹਟਣਾ ਨਹੀਂ, ਇਹਨੇ ਮੈਨੂੰ ਸਮਝਾਉਣੋਂ। ਉਹ ਕਹਿਣ ਲੱਗਾ ਵੀ ਬਾਬਾ ਜੀ, ਮੈਨੂੰ ਪਤਾ ਅਗਲੀ ਪੰਕਤੀ ਦਾ, ਮੈਨੂੰ ਅਗਲੀ ਪੰਕਤੀ, ਉਸ ਤੋਂ ਅਗਲੀ ਪੰਕਤੀ, ਸਾਰੇ ਅਸ਼ਟਪਦੀ ਮੈਨੂੰ ਯਾਦ ਹੈ, ਉਹ ਕਹਿੰਦੇ, ਤੂੰ ਇਹ ਕੱਲੀ ਪੰਕਤੀ ਕਿਉਂ ਪੜ੍ਹ ਰਿਹਾ? ਜੇ ਤੈਨੂੰ ਸਾਰੀ ਅਸ਼ਟਪਦੀ ਯਾਦ ਹੈ, ਫਿਰ ਇਹ ਤੂੰ ਸਿਰਫ ਇਹ ਪੰਕਤੀ ਕਿਉਂ ਪੜ੍ਹ ਰਿਹਾ? ਉਹ ਕਹਿੰਦਾ, ਦਰਅਸਲ ਗੱਲ ਇਦਾਂ ਹੈ ਕਿ ਮੈਂ ਜਿਸ ਖੇਤ ਵਿੱਚੋਂ ਪੱਠੇ ਵੱਢ ਰਿਹਾ, ਇਹ ਖੇਤ ਮੇਰਾ ਆਪਣਾ ਨਹੀਂ ਹੈ ਤੇ ਮੈਂ ਚੋਰੀ ਵੱਢ ਰਿਹਾ, ਤੇ ਮੈਂ ਗੁਰੂ ਸਾਹਿਬ ਨੂੰ ਇਹ ਪੱਠੇ ਚੋਰੀ ਵੱਢਦਾ ਵੱਢਦਾ ਬੇਨਤੀ ਕਰ ਰਿਹਾ ਵੀ ਸਤਿਗੁਰੂ, ਤੁਸੀਂ ਮੇਰੇ ਬੰਧਨ ਕੱਟ ਦਿਓ। ਸਾਡੀ ਹਾਲਾਤ ਇਦਾਂ ਦੀ ਹੈ। ਉਹ ਗੁਰੂ ਕਾ ਪਿਆਰਾ ਕਹਿਣ ਲੱਗਾ, ਗੁਰੂ ਤੇ ਤੇਰੇ ਬੰਧਨ ਜ਼ਰੂਰ ਕੱਟ ਦੇਗਾ, ਪਰ ਜੇ ਤੂੰ ਅਗਲੀ ਪੰਕਤੀ ਦੇ ਉੱਪਰ ਅਸਰ ਕਰੇਗਾ। ਉਹ ਕਹਿੰਦਾ, ਹੁਣ ਉਹ ਮੇਰੇ ਮਤਲਬ ਦੀ ਨਹੀਂ। ਗੁਰੂ ਸਾਹਿਬ ਨੇ ਕੀ ਆਖਿਆ? ਗੁਰੂ ਸਾਹਿਬ ਕਹਿੰਦੇ, ਮੈਂ ਤੇਰੇ ਬੰਧਨਾਂ ਨੂੰ ਕੱਟ ਦੇਵਾਂਗਾ, ਬਾਸ਼ਰਤ ਜੇ ਤੂੰ ਵਿਕਾਰਾਂ ਤੋਂ ਹਟ ਜਾਏਂ। ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਉਹ ਕਹਿੰਦਾ, ਵਿਕਾਰ ਤੇ ਮੈਂ ਕਰੀ ਜਾ ਰਿਹਾ, ਮੈਂ ਤੇ ਚੋਰੀ ਕਰ ਰਿਹਾ। ਸਤਿਗੁਰੂ ਸੱਚੇ ਪਾਤਸ਼ਾਹ ਦੀ ਬਾਣੀ ਨੂੰ ਅਸੀਂ ਆਪਣੇ ਮੁਤਾਬਕ ਹੀ ਆਪਣੇ ਤੇ ਢਾਲਿਆ ਹੋਇਆ। ਸਾਡੇ ਹਾਲਾਤ ਇਦਾਂ ਦੇ ਨੇ, ਜਿਹੜੀ ਇੱਕ ਪੰਕਤੀ ਸਮਝ ਆ ਗਈ, ਅਸੀਂ ਉਸੇ ਨੂੰ ਮੰਤਰ ਬਣਾ ਲਿਆ ਬਸ। ਪਰ ਗੁਰਬਾਣੀ ਇੱਕ ਓੰਕਾਰ ਤੋਂ ਲੈ ਕਰਕੇ 18 10 20 ਤੱਕ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ 1430 ਅੰਗਾਂ ਨੂੰ ਜਦੋਂ ਕੋਈ ਹਿੱਤ ਚਿੱਤ ਲਾ ਕੇ ਪੜ੍ਹੇਗਾ, ਸੱਚ ਕਰਕੇ ਜਾਣਿਓ, ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਉਹਦੇ ਤੇ ਆਪਣੀਆਂ ਬਖਸ਼ਿਸ਼ਾਂ ਦੇ ਭੰਡਾਰੇ ਜ਼ਰੂਰ ਖੋਲ੍ਹ ਦੇਣਗੇ। ਪਰ ਜੇ ਅਸੀਂ ਆਪਣੀ ਇੱਛਾ ਦੇ ਮੁਤਾਬਕ, ਸਵੈ ਇੱਛਾ ਦੇ ਮੁਤਾਬਕ ਕੁਝ ਸ਼ਬਦਾਂ ਦੀ ਚੋਣ ਕਰ ਲਈ, ਕੁਝ ਬੰਦੇ ਇਦਾਂ ਦੇ ਨੇ, ਉਹਨਾਂ ਨੇ ਕਿਸੇ ਖਾਸ ਵਿਅਕਤੀ ਵਿਸ਼ੇਸ਼ ਨੂੰ ਖੁਸ਼ ਕਰਨ ਵਾਸਤੇ ਪੰਕਤੀਆਂ ਬੋਲੀਆਂ। ਮੈਂ ਬੇਨਤੀ ਕਰਾਂ, ਗੁਰਬਾਣੀ ਕਿਸੇ ਵਿਅਕਤੀ ਵਿਸ਼ੇਸ਼ ਵਾਸਤੇ ਨਹੀਂ ਹੈ। ਸਤਿਗੁਰੂ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਅਹਿਮੀਅਤ ਨੂੰ ਅਸੀਂ ਸਮਝਣਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕੀ ਕਹਿ ਰਹੇ ਹੈ? ਇਹ ਗੁਰਬਾਣੀ ਅਸਲ ਦੇ ਵਿੱਚ ਅਧਿਆਤਮਿਕ ਹੈ, ਅਧਿਆਤਮਿਕ ਦੀ ਸਾਡੇ ਮਨ ਦੀ ਖੁਰਾਕ ਹੈ ਗੁਰਬਾਣੀ। ਉਹ ਤੇ ਅਸੀਂ ਕਰ ਹੀ ਨਹੀਂ ਰਹੇ, ਉਹ ਕੋਈ ਵੀ ਨਹੀਂ ਲੈ ਰਿਹਾ ਖੁਰਾਕ ਮਨ ਦੀ। ਅਸੀਂ ਤੇ ਹੋਰ ਗੱਲਾਂ, ਹੋਰ ਗੱਲਾਂ ਕਰਕੇ ਗਾਂਹ ਹੋ ਜਾਂਦੇ ਹਾਂ। ਔਰ ਮੈਂ ਇਹ ਵੀ ਬੇਨਤੀ ਕਰਦਾ, ਮੇਰੇ ਵਰਗਾ ਬੋਲਣ ਵਾਲਾ ਵੀ ਉਹ ਬੋਲਦਾ ਜੋ ਸੁਣਿਆ ਜਾ ਰਿਹਾ, ਜੋ ਸੱਚ ਹੈ ਉਹ ਵੀ ਨਹੀਂ ਬੋਲਦਾ, ਕਿਉਂਕਿ ਮੈਨੂੰ ਆਪਣਾ ਡਰ ਹੈ ਕਿ ਕੱਲ੍ਹ ਨੂੰ ਤੁਸੀਂ ਹੋ ਸਕਦਾ ਮੈਨੂੰ ਨਾ ਬੁਲਾਓ। ਜਿਤਨਾ ਸੱਚ ਕਹਿਣਾ ਔਖਾ ਹੈ, ਉਤਨਾ ਸੱਚ ਸੁਣਨਾ ਵੀ ਔਖਾ ਹੈ। ਇਹ ਮੇਰੀ ਬੇਨਤੀ ਨੂੰ ਯਾਦ ਰੱਖਿਓ। ਆਪਾਂ ਜਿਤਨੀ ਦੇਰ ਅਸੀਂ ਇਦਾਂ ਸੋਚੀ ਜਾਵਾਂਗੇ ਅਸੀਂ ਕਿਸੇ ਦਾ ਦਿਲ ਰੱਖਣਾ, ਕਿਸੇ ਦਾ ਦਿਲ ਰੱਖਣਾ, ਫਿਰ ਸੱਚ ਦੀ ਗੱਲ ਕਦਾਚਿਤ ਨਹੀਂ ਹੋ ਸਕਦੀ।